ਕੇ ਆਏ।
ਹੱਕ ਲੈ ਕੇ।
ਯਾਰ ਸਾਡੇ ਜਵਾਕਾਂ ਦੇ ਸਾਡੇ ਸੱਟਾਂ ਲੱਗ ਰਹੀਆਂ ਨੇ, ਸਾਡੇ ਯਾਰ ਪਿਓ ਨੇ ਇਹ, ਬਾਪ ਨੇ ਜਿਨ੍ਹਾਂ ਦੇ ਸੱਟਾਂ ਲੱਗ ਰਹੀਆਂ ਨੇ ਯਾਰ, ਇਹ ਸਾਡੇ ਤੋਂ ਬਚ ਜਾਣਗੇ ਯਾਰ। ਅਸੀਂ ਆਪਦੇ ਹੱਕਾਂ ਵਾਸਤੇ ਲੜ ਰਹੇ ਹਾਂ, ਨਾ ਕਿ ਕਿਸੇ ਦੇ ਹੱਕਾਂ ਵਾਸਤੇ।
ਅਸੀਂ ਦਿੱਲੀ ਜਾ ਕੇ ਰਵਾਂਗੇ, ਭਾਵੇਂ ਅਸੀਂ ਸਾਰਾ ਸਾਰਾ ਪਰਿਵਾਰ ਮਾਰ
ਅਸੀਂ ਹੱਕ ਮੰਗਣਾ ਹੈ, ਅਸੀਂ ਭੀਖ ਨਹੀਂ ਮੰਗਦੇ ਇਹਦੇ ਕੋਲੋਂ, ਸਾਨੂੰ ਭੀਖ ਦੇ ਨਹੀਂ ਸਕਦਾ ਇਹ।
ਆਹ ਦੇਖ ਲਓ, ਕੱਲ ਦੀ ਸੱਟ ਲੱਗੀ ਹੋਈ ਆ, ਪਰ ਇੱਥੇ ਡਟੇ ਆ।
ਸਾਨੂੰ ਦਿੱਲੀ ਨਹੀਂ ਜਾਣ ਦੇਣਾ ਹਰਿਆਣੇ ਨੂੰ, ਤੇ ਸਾਨੂੰ ਅੱਡ ਕਰ ਦੇ। ਅਸੀਂ ਜਾਵਾਂਗੇ, ਬਿਲਕੁਲ ਜਾਵਾਂਗੇ, ਕੋਈ ਸਰਕਾਰ ਸਾਨੂੰ।
ਤਾਂ ਖਨੌਰੀ border ਤੇ ਖੜੇ ਹਾਂ ਅਸੀਂ। ਇਹ ਕੋਈ ਪਾਕਿਸਤਾਨ ਦਾ border ਨਹੀਂ, ਇਹ ਖਨੌਰੀ ਦਾ border ਹੈ, ਪੰਜਾਬ ਹਰਿਆਣੇ ਦਾ border ਹੈ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲਗਾਤਾਰ ਘੰਟੇ ਤੋਂ ਉੱਪਰ ਹੋ ਗਿਆ ਇਹ ਧਮਾਕੇ ਇਸ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ। haryana ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਉੱਪਰ ਗੋਲੇ ਨੇ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਸੈਂਕੜੇ ਕਿਸਾਨ ਇਸ ਤਸ਼ੱਦਦ ਕਰਕੇ ਜ਼ਖਮੀ ਹੋ ਚੁੱਕੇ ਨੇ। ਪੰਜਾਬ ਹਰਿਆਣੇ ਦੇ ਕਿਸਾਨ ਨੇ, ਇਹੀ ਕਿਸਾਨ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਲੋਕਾਂ ਨੂੰ, ਇਹਨਾਂ ਲੀਡਰਾਂ ਨੂੰ ਤਖਤਾਂ ਤੇ ਬਿਠਾਇਆ ਤੇ ਇਹਨਾਂ ਹੀ ਲੋਕਾਂ ਤੇ ਤਸ਼ੱਦਦ ਕੀਤਾ ਜਾ ਰਿਹਾ। ਤਾਂ ਇੱਧਰ ਦੇਖ ਸਕਦੇ ਹੋ ਇਹ ਕਣਕ ਹੈ। ਮੈਂ ਦਵਿੰਦਰ ਨੂੰ ਕਹੂੰਗਾ, ਕਹਿੰਦੇ 3 ਦਿਨ ਹੋ ਗਏ ਲਗਾਤਾਰ ਇਸ ਕਣਕ ਦੇ ਵਿੱਚ ਪਾਣੀ ਆ ਜਿਹੜਾ ਛੱਡਿਆ ਹੋਇਆ, ਤਾਂ ਫਿਰ ਵੀ ਲੋਕ ਚੜ੍ਹਦੀ ਕਲਾ ਦੇ ਵਿੱਚ ਨੇ। ਦੇਖ ਸਕਦੇ ਹੋ ਖੇਤਾਂ ਦੇ ਰਾਹੀਂ ਲੋਕ ਜਾਣ ਦੀ ਕੋਸ਼ਿਸ਼ ਹੈ ਜਿਹੜੀ ਕਰ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੇ ਨੇ ਜਿਹੜੇ haryana ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਤਾਂ ਕੀ ਕਹਿਣਾ ਚਾਹ ਰਿਹਾ haryana ਪ੍ਰਸ਼ਾਸਨ? ਕੀ ਇਹ ਲੋਕ ਪਾਕਿਸਤਾਨ ਤੋਂ ਆਏ ਹੋਏ ਨੇ ਜਾਂ ਕਿਸੇ ਹੋਰ ਮੁਲਕ ਤੋਂ ਆਏ ਹੋਏ ਨੇ ਜਿਨ੍ਹਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਕੀਤਾ ਜਾ ਰਿਹਾ? ਤਾਂ ਬਜ਼ੁਰਗ ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ। ਸੈਂਕੜੇ ਕਿਸਾਨ ਇਧਰਲੇ ਪਾਸੇ ਵੀ ਤੇ ਪਰਲੇ ਪਾਸੇ ਵੀ ਖੇਤਾਂ ਦੇ ਰਾਹੀਂ ਜਾਣ ਦੀ ਕੋਸ਼ਿਸ਼ ਹੈ ਜਿਹੜੀ ਕਰ ਰਹੇ ਨੇ, ਪਰ haryana ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੇ ਨੇ ਜਿਹੜੇ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਤਾਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ? ਕੀ ਇਹ ਲੋਕ ਨਹੀਂ ਤਾਂ ਕੀ ਇਹ ਲੋਕਤੰਤਰ ਦਾ ਵਤੀਰਾ ਹੈ ਜਾਂ ਕੀ ਲੋਕਤਾਂਤਰਿਕ ਦੇਸ਼ ਇਸ ਤਰੀਕੇ ਨਾਲ ਕਰਦੇ ਚੰਗੇ ਲੱਗਦੇ ਨੇ? ਸੋਚਣ ਦੀ ਲੋੜ ਹੈ। ਤਾਂ ਬਾਈ ਜੀ, ਤੁਸੀਂ ਕਿੱਥੋਂ, ਪੰਜਾਬ ਤੋਂ?
ਬਾਈ ਪੰਜਾਬ ਤੋਂ ਹੀ ਆ, ਨਾਲ ਦਾ ਹੀ ਪਿੰਡ ਆ ਸਾਡਾ।
ਅੱਛਾ।
ਅੱਜ ਜਿੰਨੀ ਸਰਕਾਰ ਸਾਡਾ ਇਹ ਹਾਲ ਕਰ ਰਹੀ ਆ ਨਾ, ਅੱਗੇ ਜਾ ਕੇ ਅਸੀਂ ਜਿੰਨਾ ਦਿੱਲੀ ਜਾ ਕੇ ਇਹਨਾਂ ਦਾ ਬੁਰਾ ਹਾਲ ਅਸੀਂ ਕਰਾਂਗੇ ਨਾ, ਇਹ ਯਾਦ ਰੱਖੂ। ਪਹਿਲਾਂ ਬਚ ਗਏ ਤੀ, ਹੁਣ ਨਹੀਂ ਸਾਡੇ ਤੋਂ ਸਰਕਾਰਾਂ ਬਚਦੀਆਂ ਯਾਰ। ਸਾਡੇ ਜਵਾਕਾਂ ਦੇ ਸਾਡੇ ਸੱਟਾਂ ਲੱਗ ਰਹੀਆਂ ਨੇ, ਸਾਡੇ ਯਾਰ ਪਿਓ ਨੇ ਇਹ, ਬਾਪ ਨੇ ਜਿਨ੍ਹਾਂ ਦੇ ਸੱਟਾਂ ਲੱਗ ਰਹੀਆਂ ਨੇ ਯਾਰ, ਇਹ ਸਾਡੇ ਤੋਂ ਬਚ ਜਾਣਗੇ ਯਾਰ। ਅਸੀਂ ਆਪਦੇ ਹੱਕਾਂ ਵਾਸਤੇ ਲੜ ਰਹੇ ਹਾਂ, ਨਾ ਕਿ ਕਿਸੇ ਦੇ ਹੱਕਾਂ ਵਾਸਤੇ। ਅੱਜ ਸਾਡਾ ਇਹ ਹਾਲ ਹੋ ਰਿਹਾ, ਅਸੀਂ ਦਿੱਲੀ ਜਾਵਾਂਗੇ। ਇਹਨੂੰ ਐ ਆ ਕਿ ਰੋਕ ਨਹੀਂ ਸਕਦੀਆਂ ਸਰਕਾਰਾਂ।
ਤਾਂ ਦੇਖ ਸਕਦੇ ਹੋ ਕਿਸਾਨ
ਯਾਰ।
ਤਾਂ ਦੇਖ ਸਕਦੇ ਹੋ ਕਿਸਾਨ ਭਾਵੁਕ ਹੋ ਚੁੱਕਿਆ। ਤਾਂ ਬਾਈ ਆਪਣੇ ਬਜ਼ੁਰਗ ਨੇ, ਆਪਣੇ ਬੱਚੇ ਹੁੰਦੇ ਨੇ ਸਾਰੇ, ਆਪਾਂ ਕਹਿੰਦੇ ਆ ਵੀ ਸੱਟਾਂ ਨਾ ਵੱਜਣ, ਤਾਂ ਇੱਥੇ ਮੂਹਰੇ ਆ ਕੇ ਮੰਨ ਲਓ ਸ਼ਰਲੇ ਮਾਰੇ ਜਾ ਰਹੇ ਨੇ ਕਿਸਾਨਾਂ ਤੇ, ਇੰਨਾ ਅਤਿਆਚਾਰ ਕੀਤਾ।
ਆਹ ਦੇਖ ਲਓ, ਕੱਲ ਦੀ ਸੱਟ ਲੱਗੀ ਹੋਈ ਆ, ਪਰ ਇੱਥੇ ਡਟੇ ਆ। ਡਟੇ ਕਿਉਂ ਆ ਯਾਰ? ਆਪਦੇ ਹੱਕਾਂ ਵਾਸਤੇ। ਆ ਭਰਾ ਨੇ ਸਾਡੇ, ਬਾਪ ਨੇ, ਆ ਬਜ਼ੁਰਗ ਦੇਖ ਲਓ ਯਾਰ, ਆ ਉਮਰ ਹੈ ਇੱਥੇ ਆਉਣ ਦੀ, ਇਹ ਉਮਰ ਹੈ ਬਜ਼ੁਰਗ ਦੀ ਯਾਰ। ਇਹਨਾਂ ਤੋਂ ਪੁੱਛ ਕੇ ਦੇਖੋ ਕੀ ਇਹਨਾਂ ਨੇ ਸੀਨੇ ਤੇ ਹੰਡਾਇਆ ਹੋਣਾ, ਕਿਹੜੇ ਹਿਸਾਬ ਨਾਲ ਯਾਰ ਜ਼ਮੀਨਾਂ ਪਾਲੀਆਂ ਨੇ ਅਸੀਂ।
ਤਾਂ ਇਹ ਬਾਈ ਦੀ ਗੱਲ ਵੀ ਜਾਇਜ਼ ਆ, ਕਿਉਂਕਿ ਇਹ ਉਮਰਾਂ ਨੇ ਮੰਨ ਲਓ ਧਰਨਿਆਂ ਤੇ ਆਉਣ ਦੀਆਂ, 70 ਸਾਲ ਦੀ ਉਮਰ ਹੋਣੀ ਆ ਬਜ਼ੁਰਗਾਂ ਦੀ। ਤਾਂ ਬਜ਼ੁਰਗੋ 74 ਸਾਲ ਦੀ ਉਮਰ ਹੈ ਤੇ ਉਮਰ ਦੇ ਆਖਰੀ ਪੜਾਅ ਦੇ ਵਿੱਚ ਸੜਕਾਂ ਤੇ ਰੋਲਣਾ ਪੈ ਰਿਹਾ।
74 ਸਾਲ ਦੀ ਉਮਰ ਹੈ ਜੀ ਮੇਰੇ, 74 ਸਾਲ ਦੀ ਉਮਰ ਹੈ।
ਤੇ
ਤੇ ਅਸੀਂ ਹੱਕ ਲੈਣ ਆਏ ਆ, ਸਰਕਾਰ ਸਾਡਾ ਧੱਕਾ ਕਰ ਰਹੀ ਹੈ ਸਾਨੂੰ, ਸਾਡੇ ਕੋਈ ਫੈਸਲਾ ਨਹੀਂ ਕਰ ਰਹੀ ਸਰਕਾਰ, ਸਾਡਾ ਧੱਕਾ। ਸਾਡੇ ਬੱਚੇ ਆ, ਇਹਨਾਂ ਦੇ ਸੱਟਾਂ ਲੱਗੀ ਜਾਂਦੀਆਂ, ਅਸੀਂ ਹੱਕ ਮੰਗਣਾ, ਅਸੀਂ ਭੀਖ ਨਹੀਂ ਮੰਗਦੇ ਇਹਦੇ ਕੋਲੋਂ, ਸਾਨੂੰ ਭੀਖ ਦੇ ਨਹੀਂ ਸਕਦਾ ਇਹ। ਸਾਡੇ ਚੌਲ ਖਾਂਦਾ, ਸਾਡੀ ਕਣਕ ਖਾਂਦਾ ਤੇ ਸਾਡੇ ਨਾਲ ਧੱਕਾ ਹੋਈ ਜਾਂਦਾ ਹੈ। ਚਾਰ ਸਵੇਰੇ ਸਾਨੂੰ ਉੱਥੇ ਪਾਸਾ ਰੋਕੀ ਬੈਠਾ, ਇੱਧਰ ਇਹ ਰੋਕੀ ਬੈਠਾ, ਅਸੀਂ ਕਿੱਧਰ ਜਾਈਏ? ਸਮਝ ਆਈ? ਹੱਕ ਮੰਗਦੇ ਅਸੀਂ ਆਪਦਾ
ਇੰਨੇ ਇੰਨੇ border ਤਾਂ ਪਾਕਿਸਤਾਨ ਵਾਲੇ ਪਾਸੇ ਵੀ ਨਹੀਂ ਹੈਗੇ ਜਿੰਨੇ ਇੱਥੇ ਲਾਤੇ ਇਹਨਾਂ ਨੇ।
ਹੱਕ ਅਸੀਂ ਲੈ ਕੇ ਜਾਵਾਂਗੇ, ਹਟਦੇ ਨਹੀਂਗੇ। ਸਾਡੇ ਬੱਚਾ ਬੱਚੀ ਮਰ ਜੇ, ਸਾਡਾ ਹੱਕ ਲੈ ਕੇ ਜਾਵਾਂਗੇ ਅਸੀਂ, ਐਵੇਂ ਨਹੀਂ ਜਾਂਦੇ ਸੁੱਕੇ।
ਫਤਿਹ ਬੁਲਾ ਕੇ ਆਏ ਹੋ।
ਹਾਂ, ਹੱਕ ਲੈ ਕੇ ਜਾਵਾਂਗੇ।
ਸੋਨਹਾ।
ਤਾਂ ਹੱਕ ਕਹਿੰਦੇ ਕਿਸਾਨ ਲੈ ਕੇ ਜਾਵਾਂਗੇ। ਤਾਂ ਬਜ਼ੁਰਗੋ ਤੁਸੀਂ ਵੀ ਕਿੱਥੋਂ ਆਏ ਹੋ?
ਫਰੀਦਕੋਟ ਤੋਂ।
ਫਰੀਦਕੋਟ ਤੋਂ ਆਏ ਹੋ। ਤਾਂ ਮਤਲਬ ਇਸ ਤਰੀਕੇ ਦਾ ਮਾਹੌਲ ਜਿਹੜਾ ਸਿਰਜ ਰਹੀ ਆ ਸਰਕਾਰ, ਅੱਗੇੋਂ ਪ੍ਰਸ਼ਾਸਨ ਗੋਲੇ ਤੁਹਾਡੇ ਤੇ ਦਾਗ ਰਿਹਾ, ਤਾਂ ਕੀ ਕਹਿਣਾ ਚਾਹੁੰਦੇ ਹੋ, ਕੀ ਮਹਿਸੂਸ ਕਰ ਰਹੇ ਹੋ?
ਹਾਂ, ਅਸੀਂ ਦਿੱਲੀ ਜਾ ਕੇ ਰਵਾਂਗੇ, ਭਾਵੇਂ ਅਸੀਂ ਸਾਰਾ ਸਾਰਾ ਪਰਿਵਾਰ ਮਰ ਜਾਈਏ, ਅਸੀਂ ਆਪਦਾ ਹੱਕ ਲੈਣਾ ਹੀ ਹੈ। ਸਾਨੂੰ ਕੋਈ ਸ਼ੌਂਕ ਨਹੀਂ ਲੜਨ ਦਾ। ਜਦੋਂ ਅਸੀਂ ਭੁੱਖੇ ਮਰਦੇ ਹਾਂ, ਆਪਦਾ ਹੱਕ ਨਹੀਂ ਸਾਨੂੰ ਮਿਲਦਾ, ਤੇ ਅਸੀਂ ਮਰਾਂਗੇ ਹੀ ਮਰਾਂਗੇ, ਕੋਈ ਪਰਵਾਹ ਨਹੀਂ ਸਾਨੂੰ। ਜੇ ਸਾਡੇ ਬੱਚੇ ਮਰਦੇ, ਅਸੀਂ ਘਰੇ ਕੀ ਕਰਨਾ? ਜੇ ਸਰਕਾਰ ਨੂੰ ਸਾਨੂੰ ਦਿੱਲੀ ਨਹੀਂ ਜਾਣ ਦੇਣਾ ਹਰਿਆਣੇ ਨੂੰ, ਤੇ ਸਾਨੂੰ ਅੱਡ ਕਰ ਦੇ। ਜੇ ਸਾਡਾ ਦਿੱਲੀ ਦੇ ਵਿੱਚ ਹਿੱਸਾ ਨਹੀਂ, ਸਾਨੂੰ ਬੈਰੀਅਰ ਲਾਈ
ਰਾਜਧਾਨੀ ਸਾਰਿਆਂ ਦੀ ਰਾਜਧਾਨੀ ਹੈ, ਰਾਜਧਾਨੀ ਮੰਨ ਲਓ ਦੇਸ਼ ਨੂੰ ਬਚਾਉਣ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਜੇ ਕੀਤੀਆਂ ਨੇ ਪੰਜਾਬ ਤੇ ਹਰਿਆਣੇ ਨੇ ਕੀਤੀਆਂ ਨੇ।
ਪੰਜਾਬ ਤੇ ਹਰਿਆਣੇ ਨੇ, ਤੇ ਸਾਨੂੰ ਉੱਥੇ ਜਾਣ ਨਹੀਂ ਦਿੰਦੇ। ਫੇਰ ਇਹ ਆਦੇ ਖਾਲਸਤਾਨ ਮੰਗਦੇ ਆ, ਫਿਰ ਖੀਰੀ ਆਹ ਗੱਲ ਹੁੰਦੀ ਹੈ ਨਾ। ਇਹ ਧੱਕਾ ਸਰਕਾਰ ਦਾ। ਅਸੀਂ ਜਾਵਾਂਗੇ, ਬਿਲਕੁਲ ਜਾਵਾਂਗੇ, ਕੋਈ ਸਰਕਾਰ ਸਾਨੂੰ ਰੋਕ ਨਹੀਂ ਸਕਦੀ। ਵੀਰ ਕੇ ਧੱਕੇ ਨਾਲ ਜਾਵਾਂਗੇ।
ਤਾਂ ਕਿਸਾਨ ਕਹਿੰਦੇ ਅਸੀਂ ਜਾਵਾਂਗੇ ਹੀ ਜਾਵਾਂਗੇ। ਇੱਕ ਵਾਰ ਮੈਂ ਕਹੂੰਗਾ ਇੱਧਰ ਜ਼ਰੂਰ ਦਿਖਾ ਦਿਓ ਫੇਰ, ਕਿਸਾਨ ਦਿੱਲੀ ਕੂਚ ਕਰਨ ਦੀ ਤਿਆਰੀ ਦੇ ਵਿੱਚ ਹੈ ਤੇ ਇਸ ਤਰੀਕੇ ਦੇ ਨਾਲ ਖੇਤਾਂ ਦੇ ਰਾਹੀਂ ਕਿਸਾਨ ਜਾਣ ਦੀ ਕੋਸ਼ਿਸ਼ ਹੈ ਜਿਹੜੀ ਕਰ ਰਹੇ ਨੇ। ਆਲੇ ਦੁਆਲੇ ਇਹਨਾਂ ਖੇਤਾਂ ਦੇ ਵਿੱਚ ਕਣਕ ਲੱਗੀ ਹੋਈ ਹੈ ਤੇ ਕਹਿੰਦੇ 3 ਦਿਨਾਂ ਤੋਂ ਲਗਾਤਾਰ ਪਾਣੀ ਹੈ ਜਿਹੜਾ ਇਹਨਾਂ ਖੇਤਾਂ ਦੇ ਵਿੱਚ ਛੱਡਿਆ ਹੋਇਆ ਤਾਂ ਕਿ ਕਿਸਾਨ ਨੇ ਜਿਹੜੇ ਆਪਣੇ ਟਰੈਕਟਰ ਟਰਾਲੀਆਂ ਇੱਧਰ ਜੀ ਨਾ ਲਿਜਾ ਸਕਣ। ਮੈਂ ਇੱਕ ਵਾਰ ਕਹੂੰਗਾ ਜ਼ਰੂਰ ਫੇਰ ਦਿਖਾ ਦਿਓ ਦਵਿੰਦਰ, ਇੱਥੇ ਜਿਹੜਾ ਪਾਣੀ ਹੈ, ਪਾਣੀ ਲਗਾਤਾਰ ਕਹਿੰਦੇ ਸਰਕਾਰ ਨੇ ਕੀਤਾ ਹੋਇਆ ਪਾਣੀ ਹੈ ਜਿਹੜਾ ਛੱਡਿਆ ਹੋਇਆ। ਤਾਂ ਤਾਰਾਂ ਵੀ ਦੇਖ ਸਕਦੇ ਹੋ, ਇੱਧਰ ਤਾਰਾਂ ਲੱਗੀਆਂ ਹੋਈਆਂ ਸੀ, ਕਿਸਾਨਾਂ ਨੇ ਇਕੱਠੀਆਂ ਕਰਕੇ ਇੱਥੇ ਰੱਖੀਆਂ ਨੇ। ਤਾਂ ਤਸਵੀਰਾਂ ਖਨੌਰੀ border ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਉੱਪਰ ਲਗਾਤਾਰ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ haryana ਪ੍ਰਸ਼ਾਸਨ ਵੱਲੋਂ ਛੱਡੇ ਜਾ ਰਹੇ ਨੇ। ਤਾਂ ਉਧਰ ਵੱਟੋ ਵੱਟੀ ਹੋ ਕੇ ਕਿਸਾਨ ਫਿਰ ਵੀ ਜਾਂਦੇ ਨੇ, ਕਹਿੰਦੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਤੇ delhi ਹਰ ਹਾਲ ਦੇ ਵਿੱਚ ਜਾ ਕੇ ਹਟਾਂਗੇ, ਕਿਉਂਕਿ ਸਾਡਾ ਜਮਹੂਰੀ ਹੱਕ ਆ। ਕਹਿੰਦੇ ਲੋਕਤੰਤਰ ਦੇ ਵਿੱਚ ਸਭ ਨੇ ਵੋਟਾਂ ਪਾਈਆਂ ਹੁੰਦੀਆਂ ਨੇ। ਤਾਂ ਲੋਕਾਂ ਨੇ ਦੇਖ ਸਕਦੇ ਹੋ ਤੁਸੀਂ ਆਪਣੀਆਂ ਵਹੀਰਾਂ ਨੇ ਜਿਹੜੀਆਂ delhi ਵੱਲ ਨੂੰ ਘੱਤ ਦਿੱਤੀਆਂ ਨੇ। ਤੇ ਹੁਣ ਦੇਖਣਾ ਹੋਵੇਗਾ ਕਿ haryana ਪ੍ਰਸ਼ਾਸਨ ਕਦੋਂ ਤੱਕ ਇਹ ਜਿਹੜੀਆਂ ਹਰਕਤਾਂ ਨੇ ਕਰਦਾ, ਕਦੋਂ ਤੱਕ ਕਿਸਾਨਾਂ ਤੇ ਗੋਲੇ ਦਾਗਣ ਦੀ ਪ੍ਰਕਿਰਿਆ ਜਿਹੜੀ haryana ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ। ਪਰ ਲੋਕਤੰਤਰ ਦੀਆਂ ਇਹ ਤਸਵੀਰਾਂ ਕਿਤੇ ਨਾ ਕਿਤੇ ਹਰ ਕਿਸੇ ਨੂੰ ਪਰੇਸ਼ਾਨ ਕਰਦੀਆਂ ਨੇ, ਕਿਉਂਕਿ ਲੋਕਤੰਤਰ ਦੇ ਵਿੱਚ ਹਰ ਕੋਈ ਵੋਟ ਪਾਉਂਦਾ, ਜੇ ਡਿਕਟੇਟਰਸ਼ਿਪ ਹੋਵੇ ਤਾਂ ਵੀ ਮੰਨੀਏ, ਪਰ ਲੋਕਤੰਤਰ ਦੀਆਂ ਇਹ ਤਸਵੀਰਾਂ ਨਹੀਂ ਹੋਣੀਆਂ ਚਾਹੀਦੀਆਂ। ਇੰਡੀਆ ਸਭ ਤੋਂ ਵੱਡਾ ਲੋਕਤੰਤਰ ਹੋਣ ਦੀ ਗੱਲ ਕਹਿੰਦਾ, ਪਰ ਲੋਕਤੰਤਰ ਦੇ ਵਿੱਚ ਆਪਣੇ ਬੰਦਿਆਂ ਤੇ ਹੀ ਕਿਉਂ ਜਿਹੜੇ ਗੋਲੇ ਨੇ ਦਾਗੇ ਜਾ ਰਹੇ ਨੇ? ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab TV, Khanauri.